ਮਿੱਤਰੋ, ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਜੀ, ਮਹਿੰਦਰਾ ਅਰਜਨ ਛੇ ਸੌ ਪੰਜ D I tractor ਆ ਜੀ। ਗੱਲ ਕਰੀਏ ਜੀ ਮਾਡਲ ਦੀ, ਦੋ ਹਜ਼ਾਰ ਤੇ ਅੱਠ ਮਾਡਲ ਟਰੈਕਟਰ ਆ ਜੀ, ਪੰਜਾਬ ਦਾ ਟਰੈਕਟਰ ਦਾ ਨੰਬਰ ਆ। ਗੱਲ ਕਰੀਏ ਜੀ ਟਾਇਰਾਂ ਦੀ, ਚਾਰੇ ਟਾਇਰ ਟਰੈਕਟਰ ਦੇ ਪੈਂਹਠ ਤੋਂ ਸੱਤਰ ਪਰਸੈਂਟ ਟਾਇਰ ਆ ਜੀ। ਰੰਗ ਪੇਂਟ ਦੀ ਗੱਲ ਕਰੀਏ, ਸਾਰਾ ਟਰੈਕਟਰ ਰੀਜਨਲ ਆ, ਸਾਰਾ ਰੀਜਨਲ ਆ, ਭੋਰਾ ਵੀ ਕਲਮ ਲੱਗੀ ਹੋਈ ਤਾਂ ਜ਼ਿੰਮੇਵਾਰੀ ਆ ਪੂਰੀ। ਇੰਜਣ ਗੇਅਰ ਦਾ ਫੁੱਲ ਚੰਗਾ, ਫੁੱਲ ਚੰਗਾ, ਵਾਹ ਕੇ ਚਲਾ ਕੇ ਲਿਆ ਸਕਦੇ ਹੋ, ਸਮਾਨ ਟਰੈਕਟਰ ਦੇ ਨਾਲ ਪੂਰਾ ਜੀ। ਜਿਵੇਂ ਤੁਸੀਂ ਵੀਡੀਓ 'ਚ ਵੇਖ ਰਹੇ ਹੋ, ਫਾਈਬਰ ਹੁੱਡ, ਸਪੀਕਰ, ਸਾਰਾ ਸਮਾਨ ਨਾਲ ਮਿਲੂਗਾ। ਇੰਜਣ ਗੇਅਰ ਦਾ ਟਰੈਕਟਰ ਇੰਨਾ ਚੰਗਾ ਜੀ, ਵਾਹ ਕੇ ਚਲਾ ਕੇ ਤੁਸੀਂ ਫੇਰ ਸੌਦਾ ਕਰ ਸਕਦੇ ਹੋ। ਜੇ ਕੋਈ ਵੀ ਕਮੀ ਹੋਈ ਤਾਂ ਫੁੱਲ ਗਾਰੰਟੀ ਆ ਜੀ। ਸਾਰਾ ਵੇਟ ਵੋਟ ਨਾਲ ਆ ਜੀ। ਇਸ ਟਰੈਕਟਰ ਦੀ ਚਿੱਪ ਵਾਲੀ ਆਰਸੀ ਆ। ਜਿਹੜੇ ਵੀਰ ਦੇ ਨਾਂ ਟਰੈਕਟਰ ਤੇ ਉਹਦਾ ਵੀਰ ਦਾ ਆਧਾਰ ਕਾਰਡ ਮਿਲੂਗਾ ਜੀ। ਫੁੱਲ ਚੰਗਾ ਟਰੈਕਟਰ ਆ ਜੀ, ਡਬਲ ਕਲੱਚ ਆ, ਓਰੀਜਨਲ ਕੰਪਨੀ ਦਾ ਸੈਂਟਰ ਗੇਅਰ ਆ ਜੀ, ਓਰੀਜਨਲ ਕੰਪਨੀ ਦਾ ਸੈਂਟਰ ਗੇਅਰ ਆ। ਡਿਮਾਂਡ ਦੀ ਗੱਲ ਕਰਦੇ ਆ, ਡਿਮਾਂਡ ਹੈਗੀ ਆ ਜੀ ਤਿੰਨ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਫੁੱਲ ਮਾਨਤਾਨ ਕੀਤਾ ਜਾਊਗਾ ਜੀ। ਨੰਬਰ ਸਕਰੀਨ ਤੇ ਚੱਲੀ ਜਾਂਦਾ। ਇਹ ਟਰੈਕਟਰ ਸ਼ਹਿਰ ਫਰੀਦਕੋਟ ਉੱਥੇ ਵਿਕਾਊ ਆ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ, ਨੰਬਰ ਸਕਰੀਨ ਤੇ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।